ਬਹੁਤ ਵੱਡਮੁੱਲਾ ਖਜ਼ਾਨਾ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਦਾ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਜਿਹਦੇ ਵਿੱਚੋਂ ਸੇਧ ਲੈ ਕੇ ਆਪਾਂ ਸਾਰੇ ਹੀ ਆਪਣਾ ਜੀਵਨ ਸਫਲ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਉਹਨਾਂ ਦੇ ਨਾਂ ਦੇ ਉੱਤੇ ਆਪਾਂ ਸਾਰਿਆਂ ਨੇ ਰਲ ਕੇ ਸੰਸਥਾ ਬਣਾਈ, ਸ੍ਰੀ ਗੁਰੂ ਅਮਰਦਾਸ ਸਮਾਜ ਸੇਵਾ ਸੰਸਥਾ, ਗੁਰਦੁਆਰਾ ਭਾਈ ਮਤੀ ਦਾਸ ਨਗਰ। ਕਾਰਜ ਜਿਹੜਾ ਆਰੰਭ ਕੀਤਾ, ਉਹ ਸਰਕਾਰੀ ਹਸਪਤਾਲ ਦੇ ਮਰੀਜ਼ਾਂ ਨੂੰ ਲੰਗਰ ਦੇਣ ਦਾ, ਕਿਉਂਕਿ ਪਿੰਡਾਂ ਦੇ ਵਿੱਚ ਜ਼ਿਆਦਾਤਰ ਲੋਕ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਕਰਾਉਂਦੇ ਨੇ ਜਾਂ ਹੋਰ ਸ਼ਹਿਰ ਦੇ ਵੀ ਬਹੁਤ ਸਾਰੇ ਇਲਾਜ ਕਰਾਉਂਦੇ ਨੇ ਔਰ ਪ੍ਰਸ਼ਾਦੇ ਪਾਣੀ ਦੀ ਬਹੁਤ ਵੱਡੀ ਸਮੱਸਿਆ ਹੁੰਦੀ ਹੈ। ਅੱਜ ਕੱਲ੍ਹ ਤਾਂ ਹੋਰ ਵੀ ਹੋ ਗਈ ਹੈ, ਕਿਉਂਕਿ ਲਾਈਫ ਬੜੀ ਬਿਜੀ ਹੋ ਗਈ ਹੈ ਔਰ ਪਰਿਵਾਰ ਜਿਹੜੇ ਹੈਗੇ ਉਹ ਛੋਟੇ ਹੋ ਗਏ ਨੇ। ਸੋ ਇਸ ਗੱਲ ਨੂੰ ਮੁੱਖ ਰੱਖ ਕੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਹੰਭਲਾ ਮਾਰਿਆ ਸੀ, ਉਹਦੇ 22 ਸਾਲ ਜਿਹੜੇ ਹੈਗੇ ਆ ਉਹ ਮੁਕੰਮਲ ਹੋ ਚੁੱਕੇ ਨੇ ਔਰ ਸਤਿਗੁਰਾਂ ਅੱਗੇ ਅਰਦਾਸ ਕੀਤੀ ਹੈ ਕਿ ਅੱਗੇ ਤੋਂ ਇਸੇ ਤਰ੍ਹਾਂ ਸੇਵਾ ਕਰਨ ਦੀ ਬਲ ਬੁੱਧੀ ਬਖਸ਼ਿਸ਼ ਕਰਨ, ਕਿਉਂਕਿ ਇਸ ਕਾਰਜ ਦੇ ਵਿੱਚ ਸਾਰਾ ਹੀ ਭਾਈ ਮਤੀ ਦਾਸ ਨਗਰ, ਨਛੱਤਰ ਨਗਰ, ਜੋਗਾ ਨਗਰ ਜਿਹੜਾ ਇਹ ਏਰੀਆ ਹੈ, ਉਹ ਹੱਥੀਂ ਸੇਵਾ ਕਰਦਾ ਹੈ। ਛੋਟੇ ਛੋਟੇ ਬੱਚੇ, ਨੌਜਵਾਨ, ਬਜ਼ੁਰਗ, ਖਾਸ ਕਰਕੇ ਬੀਬੀਆਂ ਜਿਹੜੀਆਂ ਇੰਨੀ ਗਰਮੀ ਦੇ ਵਿੱਚ ਬਹਿ ਕੇ ਲੰਗਰ ਆਪਣੇ ਹੱਥੀਂ ਤਿਆਰ ਕਰਦੀਆਂ ਨੇ। ਔਰ ਇਹ ਸਾਰੀ ਸੇਵਾ ਦੀ ਜ਼ਿੰਮੇਵਾਰੀ ਜਿਹੜੀ ਹੈ, ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਲਈ ਹੈ। ਔਰ ਉਸ ਤੋਂ ਬਾਅਦ ਜੋ ਆਲੇ ਦੁਆਲੇ ਦੀਆਂ ਸੰਗਤਾਂ ਨੇ, ਸ਼ਹਿਰ ਦੀਆਂ ਸੰਗਤਾਂ ਨੇ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ, ਜਿਨ੍ਹਾਂ ਦਾ ਮਾਣ ਸਨਮਾਨ ਕਰਨ ਵਾਸਤੇ ਤੁਹਾਨੂੰ ਅੱਜ ਇੱਥੇ ਅਸੀਂ ਸੱਦਾ ਦਿੱਤਾ ਹੈ, ਕਿਉਂਕਿ ਜਿਹੜਾ ਕਰੰਟ ਹੈ ਉਹ ਪਿੱਛੋਂ ਆਉਂਦਾ ਹੈ। ਜੇ ਮਾਈਕ ਬੋਲਦਾ ਤਾਂ ਇਹਦੇ ਪਿੱਛੇ ਜੋ ਕਰੰਟ ਉਹ ਕੰਮ ਕਰਦਾ, ਮਾਈਕ ਨਹੀਂ ਕੰਮ ਕਰਦਾ। ਸੋ ਜਿਹੜਾ ਸਹਿਯੋਗ ਤੁਸੀਂ ਦਿੰਦੇ ਹੋ ਸਾਰੇ ਰਲ ਮਿਲ ਕੇ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨ ਦੇ ਵਾਸਤੇ ਇੱਥੇ ਅਸੀਂ ਤੁਹਾਨੂੰ ਤਕਲੀਫ ਦਿੱਤੀ ਹੈ। ਔਰ ਹੁਣ ਮੈਂ ਬੇਨਤੀ ਕਰਦਾ ਕਿ ਨਗਰ ਕੋਟ ਸ਼ਮੀਰ ਸ਼ੁਰੂ ਤੋਂ ਲੈ ਕੇ ਅਸੀਂ ਉੱਥੇ ਕਣਕ ਦੀ ਸੇਵਾ ਇਕੱਠੀ ਕਰਨ ਦੇ ਵਾਸਤੇ ਜਾਂਦੇ ਹਾਂ ਔਰ ਉਹ ਸੇਵਾ ਦਿਨੋਂ ਦਿਨ ਵੱਧਦੀ ਜਾਂਦੀ ਹੈ। ਉੱਥੋਂ ਦੀ ਸੰਗਤ ਇੱਥੇ ਪਹੁੰਚੀ ਹੈ। ਮੈਂ ਸਮੁੱਚੇ ਨਗਰ ਵੱਲੋਂ ਜਗਦੇਵ ਸਿੰਘ ਜੀ, ਜਿਹੜੇ ਕਿ ਮੈਂਬਰ ਨੇ ਉੱਥੋਂ ਦੇ ਕਮੇਟੀ ਦੇ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਸਾਰੇ ਨਗਰ ਦੀ ਹਾਜ਼ਰੀ ਲਵਾਉਣਗੇ। ਉਸ ਤੋਂ ਬਾਅਦ ਆਪਾਂ ਜਿਹੜਾ ਮਾਣ ਸਨਮਾਨ ਹੈ ਉਹ ਆਪਾਂ ਕਰਾਂਗੇ। ਸੋ ਸਾਡੇ ਕੋਲ ਸਤਿਕਾਰਯੋਗ ਬਾਬਾ ਹਜੂਰਾ ਸਿੰਘ ਜੀ, ਉਚੇਚੇ ਤੌਰ ਤੇ ਉਹਨਾਂ ਨੂੰ ਬੇਨਤੀ ਕੀਤੀ ਨੇ, ਉਹ ਪਹੁੰਚੇ ਨੇ ਔਰ ਸਾਰੀਆਂ ਸੰਗਤਾਂ ਨੂੰ ਜਿਹੜਾ ਮਾਣ ਸਨਮਾਨ ਹੈ ਉਹ ਬਾਬਾ ਜੀ ਦੇ ਰਾਹੀਂ ਸਮੁੱਚੀ ਪ੍ਰਬੰਧਕ ਕਮੇਟੀ ਦੇ ਵੱਲੋਂ ਦਿੱਤਾ ਜਾਵੇਗਾ। ਸੋ ਹੁਣ ਮੈਂ ਜਗਦੇਵ ਸਿੰਘ ਜੀ, ਜੋ ਮੈਂਬਰ ਨੇ ਕਮੇਟੀ ਦੇ ਕੋਟ ਸ਼ਮੀਰ ਦੇ, ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ 2 ਮਿੰਟਾਂ ਦੇ ਲਈ ਸਿਰਫ ਹਾਜ਼ਰੀ ਜਿਹੜੀ ਹੈਗੀ ਹੈ ਉਹ ਲਵਾਉਣਗੇ, ਕਿਉਂਕਿ ਪਿੰਡ ਦਾ ਬਹੁਤ ਵੱਡਾ ਸਹਿਯੋਗ ਹੈ। ਅੱਛਾ, ਸੋ ਉਹਨਾਂ ਨੇ ਅੱਗੇ ਡਿਊਟੀ ਜਿਹੜੀ ਹੈਗੀ ਹੈ ਉਹ ਰਣਜੀਤ ਸਿੰਘ ਬੁੱਟਰ, ਜੋ ਪੱਤਰਕਾਰ ਵੀ ਨੇ ਉੱਥੇ, ਉਹਨਾਂ ਦੀ ਲਾਈ ਹੈ। ਉਹਨਾਂ ਨੂੰ ਬੇਨਤੀ ਹੈ ਕਿ ਉਹ 2 ਮਿੰਟ ਲਈ ਆਪਣੇ ਵਿਚਾਰ ਸਾਂਝੇ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਕੋਟ ਸ਼ਮੀਰ ਨਗਰ ਵੱਲੋਂ ਪਿਛਲੇ 22-23 ਸਾਲ ਤੋਂ ਲੰਗਰ ਦੀ ਸੇਵਾ ਕਰ ਰਹੇ ਹਾਂ। ਸੋ ਇਸ ਲਈ ਇਸ ਪਿੱਛੇ ਭਾਈ ਮਤੀ ਦਾਸ ਨਗਰ ਦੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕੀ ਕਮੇਟੀ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਹੈ। ਸੋ ਇਹਨਾਂ ਦੇ ਸਹਿਯੋਗ ਨਾਲ ਹੀ ਅਸੀਂ ਇਹ ਸੇਵਾ ਕਰ ਰਹੇ ਹਾਂ। ਸੋ ਸਾਰੀ ਕਮੇਟੀ ਦਾ, ਸਮੂਹ ਮਤੀ ਦਾਸ ਨਗਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕੋਟ ਸ਼ਮੀਰ ਨਗਰ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਬਾਬਾ ਜੀ ਨੂੰ ਬੇਨਤੀ ਕਰਾਂਗਾ, ਬਾਬਾ ਹਜੂਰਾ ਸਿੰਘ ਜੀ ਨੂੰ, ਔਰ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਸੂਬੇਦਾਰ ਜਗਰਾਜ ਸਿੰਘ ਜੀ ਔਰ ਸਰਪ੍ਰਸਤ ਸਰਦਾਰ ਆਤਮਾ ਸਿੰਘ ਜੀ ਚਹਿਲ ਅਤੇ ਹੋਰ ਜਿੰਨੇ ਕਮੇਟੀ ਮੈਂਬਰ ਸਾਹਿਬਾਨ ਨੇ ਉਹ ਅੱਗੇ ਆ ਜਾਣ ਤਾਂ ਕਿ ਆਪਾਂ ਸਭ ਦਾ ਮਾਣ ਸਨਮਾਨ ਕਰ ਸਕੀਏ। 15 ਕੁ ਮਿੰਟ ਦਾ ਆਪਾਂ ਸਮਾਂ ਲੈਣਾ ਹੈ। ਸੋ ਉਸ ਤੋਂ ਬਾਅਦ ਲੰਗਰ ਪਾਣੀ ਹੋਏਗਾ, ਸਾਰਿਆਂ ਨੇ ਸਾਥ ਦੇਣ ਦੀ ਕਿਰਪਾਲਤਾ ਕਰਨੀ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਾਂਗਾ ਕਿ ਉਹ ਬਾਬਾ ਹਜੂਰਾ ਸਿੰਘ ਦਾ ਸਨਮਾਨ ਕਰਨਗੇ। ਨਹੀਂ, ਪਹਿਲਾਂ ਬਾਬਾ ਸੁਬੇਗ ਸਿੰਘ ਜੀ, ਗੁਰਦੁਆਰਾ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੋ ਕਿ ਏਮਜ਼ ਦੇ ਵਿੱਚ ਲੰਗਰ ਦਿੰਦੇ ਨੇ, ਉਹਨਾਂ ਨੂੰ ਸੱਦਾ ਪੱਤਰ ਦਿੱਤਾ ਸੀ, ਅਗਰ ਉਹ ਪਹੁੰਚੇ ਨੇ ਤਾਂ ਉਹ ਆ ਜਾਣ। ਇਹਨਾਂ ਤੋਂ ਬਾਅਦ ਪੰਡਤ ਉਦੇ ਰਾਮ ਜੀ ਦਾ ਪਰਿਵਾਰ, ਜਿਨ੍ਹਾਂ ਨੇ ਗੁਰੂ ਘਰ ਦੇ ਲਈ ਜਗ੍ਹਾ ਸੇਵਾ ਦੇ ਵਿੱਚ ਦਿੱਤੀ ਹੈ, ਬਹੁਤ ਵੱਡਾ ਉਹਨਾਂ ਦਾ ਯੋਗਦਾਨ ਹੈ। ਸੋ ਉਹਨਾਂ ਦੇ ਵੱਲੋਂ ਗੁਰਚਰਨ ਸਿੰਘ ਜੀ ਰਿਟਾਇਰਡ ਤਹਿਸੀਲਦਾਰ ਇੱਥੇ ਪਹੁੰਚੇ ਨੇ, 3100 ਰੁਪਈਆ ਵੀ ਉਹਨਾਂ ਨੇ ਹਾਜ਼ਰੀ ਲਵਾਈ ਹੈ। ਸੋ ਉਹਨਾਂ ਨੂੰ ਬੇਨਤੀ ਕਰਦਾ ਕਿ ਆ ਕੇ ਸਨਮਾਨ ਪ੍ਰਾਪਤ ਕਰਨ ਜੀ।
ਗੁਰਸੇਵਕ ਸਿੰਘ ਜੀ ਕਿੰਗਰਾ, ਮੈਨੇਜਰ ਹਾਜੀ ਰਤਨ, ਜੇ ਇੱਥੇ ਪਹੁੰਚੇ ਨੇ ਤਾਂ ਆ ਜਾਣ ਜੀ।
ਬੋਲੇ ਸੋ ਨਿਹਾਲ।
ਗਿਆਨੀ ਸਤਪਾਲ ਸਿੰਘ ਜੀ ਜੋ ਇੱਥੇ ਗ੍ਰੰਥੀ ਰਹਿ ਕੇ ਗਏ ਨੇ, ਉਹ ਇੱਥੇ ਪਹੁੰਚੇ ਨੇ ਤਾਂ ਆ ਜਾਣ, ਕਿਉਂਕਿ ਅੱਜ ਕੱਲ੍ਹ ਡਿਊਟੀ ਉਹਨਾਂ ਦੀ ਗੁਰਦੁਆਰਾ ਕਿਲ੍ਹਾ ਮੁਬਾਰਕ ਵਿਖੇ ਹੈ। ਸੋ ਇਸ ਤੋਂ ਬਾਅਦ ਜਿਹੜਾ ਸਨਮਾਨ ਹੈ, ਜੋ ਗੁਰੂ ਕੇ ਲੰਗਰਾਂ ਦੇ ਲਈ ਕਣਕ ਦੀ ਸੇਵਾ ਜਿਵੇਂ ਪਿੰਡ ਕੋਟਸ਼ਮੀਰ ਤੋਂ ਹੁੰਦੀ ਹੈ, ਉੱਥੇ ਅਸੀਂ ਪਿੰਡ ਦੇ ਵਿੱਚ ਵੀ ਜਾ ਕੇ ਉਹਨਾਂ ਦਾ ਮਾਣ ਸਤਿਕਾਰ ਵੀ ਕਰਦੇ ਹਾਂ। ਫਿਰ ਵੀ ਹਾਜ਼ਰੀ ਲਾਉਣ ਦੇ ਤੌਰ ਤੇ ਅਸੀਂ ਇੱਕ ਮੈਂਬਰ ਇੱਧਰਲੇ ਪਾਸਿਓਂ ਔਰ ਇੱਕ ਉੱਧਰੋਂ ਖੂਹ ਵਾਲੇ ਪਾਸਿਓਂ ਭਾਈ ਗੁਰਾਂ ਦਿੱਤਾ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆ ਜਾਣ, ਸਾਰੇ ਪਿੰਡ ਦੀ ਜਿਹੜੀ ਹਾਜ਼ਰੀ ਲਵਾਉਣ ਜੀ। ਔਰ ਦੂਸਰੇ ਪਾਸਿਓਂ ਜਗਰਾਜ ਸਿੰਘ ਜੀ ਖਾਲਸਾ, ਜੋ ਸਾਬਕਾ ਪ੍ਰਧਾਨ ਨੇ, ਉਹ ਵੀ ਆ ਜਾਣ। ਸਰਦਾਰ ਗੁਲਜ਼ਾਰ ਸਿੰਘ ਜੀ ਕੋਟਸ਼ਮੀਰ। ਗੁਲਜ਼ਾਰ ਸਿੰਘ ਜੀ ਜੇ ਪਹੁੰਚੇ ਨੇ, ਕਿਉਂਕਿ ਉਹ ਸਮੇਂ-ਸਮੇਂ ਸਿਰ ਜਿਹੜੀ ਹਾਜ਼ਰੀ ਲਵਾਉਂਦੇ ਰਹਿੰਦੇ ਨੇ, ਉਚੇਚੇ ਤੌਰ ਤੇ ਉਹਨਾਂ ਦਾ ਸਨਮਾਨ ਹੈ। ਅੱਗੇ ਮੁੱਖ ਸੇਵਾਦਾਰ ਪੈਲੇ ਬਾਂਦਰ ਨਸੀਬਪੁਰਾ ਦੀ ਸੰਗਤ ਜਿਹੜੀ ਹੈ ਕਣਕ ਦੀ ਸੇਵਾ ਕਰਦੀ ਹੈ, ਆਪਣੇ ਆਪ ਪਿੰਡ ਚੋਂ ਇਕੱਠੀ ਕਰਕੇ ਇੱਥੇ ਛੱਡ ਕੇ ਜਾਂਦੇ ਨੇ। ਉਹਨਾਂ ਦੇ ਮੁੱਖ ਸੇਵਾਦਾਰ ਨੂੰ ਬੇਨਤੀ ਹੈ ਕਿ ਆ ਕੇ ਸਨਮਾਨ ਪ੍ਰਾਪਤ ਕਰਨ ਜੀ। ਇਹਨਾਂ ਤੋਂ ਬਾਅਦ ਫੂਸ ਮੰਡੀ ਦੀ ਸੰਗਤ, ਉਹਨਾਂ ਦੇ ਇੱਕ ਸੇਵਾਦਾਰ ਨੂੰ ਬੇਨਤੀ ਹੈ ਕਿ ਆ ਕੇ ਸਨਮਾਨ ਪ੍ਰਾਪਤ ਕਰਨ ਜੀ ਫੂਸ ਮੰਡੀ ਤੋਂ। ਉਹ ਵੀ ਕਣਕ ਆਪਣੇ ਪੱਧਰ ਤੇ ਇਕੱਠੀ ਕਰਕੇ ਇੱਥੇ ਛੱਡ ਕੇ ਜਾਂਦੇ ਨੇ। ਕੋਟ ਭਾਰਾ ਦੀ ਸੰਗਤ ਦੇ ਵੱਲੋਂ ਜੇ ਕੋਈ ਪਹੁੰਚਿਆ ਤਾਂ ਉਹ ਵੀ ਆ ਕੇ ਸਨਮਾਨ ਪ੍ਰਾਪਤ ਕਰੇ। ਸੋ ਇਸ ਤੋਂ ਬਾਅਦ ਉਹ ਸੰਗਤ ਹੈ ਜਿਹੜੀ ਕਿ ਜਿਨ੍ਹਾਂ ਨੇ ਇੱਕ ਇੱਕ ਦਿਨ ਦੇ ਲੰਗਰ ਬੁੱਕ ਕੀਤੇ ਨੇ, ਹਰ ਮਹੀਨੇ ਇੱਕ ਇੱਕ ਦਿਨ ਦਾ ਲੰਗਰ ਉਹਨਾਂ ਦੇ ਵੱਲੋਂ ਬੁੱਕ ਹੈ। ਅਸੀਂ ਉਹਨਾਂ ਦੇ ਨਾਂ ਲਵਾਂਗੇ, ਆ ਕੇ ਸਨਮਾਨ ਪ੍ਰਾਪਤ ਕਰ ਲੈਣ।
ਸਤਿ ਸ੍ਰੀ ਅਕਾਲ।
ਮੁੱਖ ਸੇਵਾਦਾਰ ਗੁਰਦੁਆਰਾ ਹਜੂਰਾ ਕਪੂਰਾ ਕਲੋਨੀ, ਉੱਥੋਂ ਦੀ ਸੰਗਤ ਜਿਹੜੀ ਹੈ ਪਹੁੰਚੀ ਹੈ, ਉਹਨਾਂ ਨੂੰ ਬੇਨਤੀ ਹੈ।
ਇੱਕ ਇੱਕ ਦਿਨ ਦਾ ਲੰਗਰ ਜਿਹੜਾ ਤਿਆਰ ਕਰਕੇ ਇਹਨਾਂ ਗੁਰਦੁਆਰਿਆਂ ਵੱਲੋਂ ਭੇਜਿਆ ਜਾਂਦਾ ਹੈ। ਹਜੂਰਾ ਕਪੂਰਾ ਕਲੋਨੀ, ਗੁਰਦੁਆਰਾ ਮਾਡਲ ਟਾਊਨ। ਗੁਰਦੁਆਰਾ ਮਾਡਲ ਟਾਊਨ ਦੇ ਵੱਲੋਂ ਸੰਗਤ ਪਹੁੰਚੀ ਹੈ ਤਾਂ ਉਹਨਾਂ ਦੇ ਮੁਖੀ ਨੂੰ ਬੇਨਤੀ ਹੈ ਕਿ ਸਨਮਾਨ ਪ੍ਰਾਪਤ ਕਰਨ ਜੀ। ਮੁੱਖ ਸੇਵਾਦਾਰ ਗੁਰੂ ਕੀ ਨਗਰੀ ਗੁਰਦੁਆਰਾ ਸਾਹਿਬ, ਮੁੱਖ ਸੇਵਾਦਾਰ ਗੁਰਦੁਆਰਾ ਹਾਊਸਫੈਡ ਕਲੋਨੀ, ਮੁੱਖ ਸੇਵਾਦਾਰ ਗੁਰਦੁਆਰਾ ਊਧਮ ਸਿੰਘ ਨਗਰ, ਮੁੱਖ ਸੇਵਾਦਾਰ ਗੁਰੂ ਕੀ ਸੰਗਤ ਬਰਨਾਲਾ ਬਾਈਪਾਸ। ਸੋਢੀ ਸਾਹਿਬ ਵੀ ਇੱਥੇ ਪਹੁੰਚੇ ਨੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਇੱਕ ਸਿੰਘ ਆ ਕੇ ਸਨਮਾਨ ਪ੍ਰਾਪਤ ਕਰਨ ਦੀ ਕੋਸ਼ਿਸ਼।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਮੈਂ ਦੁਬਾਰੇ ਨਾਮ ਰਿਪੀਟ ਕਰਨ ਲੱਗਿਆ। ਇੱਕ ਇੱਕ ਦਿਨ ਦਾ ਲੰਗਰ ਜਿਹੜਾ ਬਣ ਕੇ ਆਉਂਦਾ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਮੁੱਖ ਸੇਵਾਦਾਰ ਗੁਰਦੁਆਰਾ ਹਜੂਰਾ ਕਪੂਰਾ ਕਲੋਨੀ, ਮੁੱਖ ਸੇਵਾਦਾਰ ਗੁਰਦੁਆਰਾ ਮਾਡਲ ਟਾਊਨ, ਮੁੱਖ ਸੇਵਾਦਾਰ ਗੁਰੂ ਕੀ ਨਗਰੀ, ਮੁੱਖ ਸੇਵਾਦਾਰ ਗੁਰਦੁਆਰਾ ਹਾਊਸਫੈਡ ਕਲੋਨੀ, ਮੁੱਖ ਸੇਵਾਦਾਰ ਗੁਰਦੁਆਰਾ ਊਧਮ ਸਿੰਘ ਨਗਰ, ਮੁੱਖ ਸੇਵਾਦਾਰ ਗੁਰੂ ਕੀ ਸੰਗਤ ਬਰਨਾਲਾ ਬਾਈਪਾਸ।
ਬੋਲੇ ਸੋ ਨਿਹਾਲ।
ਇਹਨਾਂ ਤੋਂ ਬਾਅਦ ਜਿਨ੍ਹਾਂ ਨੇ ਇੱਕ ਇੱਕ ਦਿਨ ਦੇ ਲੰਗਰ ਬੁੱਕ ਕਰਾਏ ਨੇ, ਉਹਨਾਂ ਨੂੰ ਬੇਨਤੀ ਹੈ, ਰਣਜੀਤ ਸਿੰਘ ਜੀ ਰਾਣਾ ਚਹਿਲ ਟਰਾਂਸਪੋਰਟ ਵਾਲੇ, ਰਣਜੀਤ ਸਿੰਘ ਜੀ ਰਾਣਾ ਚਹਿਲ ਟਰਾਂਸਪੋਰਟ ਵਾਲੇ, ਗੁਰਪ੍ਰੀਤ ਇੰਦਰ ਸਿੰਘ ਲਵਲੀ, son of doctor Narayan Singh ji.
Sat Sri ਅਕਾਲ।
ਕਾਕਾ ਜਸਪ੍ਰੀਤ ਸਿੰਘ ਜੀ ਚੱਠਾ, ਗਲੀ ਨੰਬਰ 1।
ਸਤਿ ਸ੍ਰੀ ਅਕਾਲ।
ਜਸਪ੍ਰੀਤ ਸਿੰਘ ਜੀ ਚੱਠਾ, ਗਲੀ ਨੰਬਰ 1, ਭਾਈ ਮਤੀ ਦਾਸ ਨਗਰ, ਸਵਰਗਵਾਸੀ ਬੰਤ ਸਿੰਘ ਦਾ ਪਰਿਵਾਰ, ਭਾਈ ਮਤੀ ਦਾਸ ਨਗਰ, ਬੇਟੀ ਰਮਨਦੀਪ ਕੌਰ, ਸੁਪੁੱਤਰੀ ਮੁੱਖ ਸੇਵਾਦਾਰ ਸੂਬੇਦਾਰ ਜਗਰਾਜ ਸਿੰਘ ਜੀ। ਰਮਨਦੀਪ ਕੌਰ, ਸੁਪੁੱਤਰੀ ਮੁੱਖ ਸੇਵਾਦਾਰ ਸੂਬੇਦਾਰ ਜਗਰਾਜ ਸਿੰਘ ਜੀ। ਬੇਟਾ ਪ੍ਰਭਜੋਤ ਸਿੰਘ ਅਤੇ ਬੇਟੀ ਰਮਨਪ੍ਰੀਤ ਕੌਰ, ਡਾਟਰ ਆਫ ਹਰਮੰਦਰ ਸਿੰਘ। ਮਾਸਟਰ ਜਰਨੈਲ ਸਿੰਘ ਜੀ, ਜੋ ਕਿ ਗੁਰੂ ਸਮੂਹ ਸੰਗਤ ਜੋਗੀ ਨਗਰ, ਉੱਥੋਂ ਦੇ ਦੋ ਵੀਰ ਆ ਜਾਣ, ਮਾਸਟਰ ਜਰਨੈਲ ਸਿੰਘ ਜੀ ਅਤੇ ਇੱਕ ਉਹਨਾਂ ਦੇ ਨਾਲ ਹੋਰ ਸਾਥੀ, ਕਿਉਂਕਿ ਉਹ ਹਰ ਮਹੀਨੇ ਉੱਥੋਂ ਸੇਵਾ ਇਕੱਠੀ ਕਰਕੇ ਇਹਨਾਂ ਲੰਗਰਾਂ ਦੇ ਵਾਸਤੇ ਭੇਜਦੇ ਨੇ।
Inspector Gurjant Singh ji, main road, Bhai Mati Das Nagar.
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੇਟੀ ਗੁਰਵੀਰ ਕੌਰ ਅਮਨਦੀਪ ਸਿੰਘ, ਗੁਰਵੀਰ ਕੌਰ ਵਾਈਫ ਆਫ ਅਮਨਦੀਪ ਸਿੰਘ। ਬਲਜਿੰਦਰ ਸਿੰਘ ਜੀ ਬਰਾੜ, ਦਫ਼ਤਰ ਇੰਚਾਰਜ, ਆਮ ਆਦਮੀ ਪਾਰਟੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਰਮਜੀਤ ਕੌਰ ਬਸੰਤ ਸਿੰਘ, ਭਾਈ ਮਤੀ ਦਾਸ ਨਗਰ। ਕਰਮਜੀਤ ਕੌਰ ਵਾਈਫ ਆਫ ਬਸੰਤ ਸਿੰਘ। ਬੀਬੀ ਆਦੇਸ਼ ਕੌਰ ਧਾਲੀਵਾਲ।
ਖਾਲਸਾ ਵਾਹਿਗੁਰੂ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਿਨ੍ਹਾਂ ਦੇ ਨਾਮ ਬੋਲੇ ਨੇ, ਕਿਰਪਾ ਕਰਕੇ ਆ ਜਾਣ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੀਬਾ ਆਦੇਸ਼ ਕੌਰ ਧਾਲੀਵਾਲ।
ਸੋ ਨਿਹਾਲ।
Shrimati Anju Jindal, Agarwal glass house. Shrimati Anju Jindal, Agarwal glass house. Bhupinder Singh ji Brar, HBN colony. Bhupinder Singh ji Brar, HBN colony. Nachhattar Singh Brar, HBN colony. Sukhmandar Singh Brar, HBN colony. ਇਹ ਸਾਰੇ HBN colony ਦੇ ਨੇ। ਬਹੁਤ ਵੱਡਾ ਸਹਿਯੋਗ ਹੈ HBN colony ਦਾ।
ਬੋਲੇ ਸੋ ਨਿਹਾਲ।
ਅੱਗੇ ਬੇਟੀ ਪਰਮਿੰਦਰ ਕੌਰ, ਡਾਟਰ ਆਫ ਗੁਰਦਰਸ਼ਨ ਸਿੰਘ ਜੀ। ਇਹਨਾਂ ਦੇ ਵੱਲੋਂ ਬੇਟਾ ਔਰ ਬੇਟੀ ਦੋਨਾਂ ਦੇ ਵੱਲੋਂ ਅਲੱਗ-ਅਲੱਗ ਡੇਟਾਂ ਦੇ ਵਿੱਚ ਲੰਗਰ ਨੇ। ਬੇਟਾ ਅਮਨਦੀਪ ਸਿੰਘ, ਸਨ ਆਫ ਗੁਰਦਰਸ਼ਨ ਸਿੰਘ। ਦੋ ਲੰਗਰ ਇਹਨਾਂ ਵੱਲੋਂ ਹਰ ਮਹੀਨੇ ਪੱਕੇ ਨੇ, ਬੇਟਾ ਔਰ ਬੇਟੀ ਦੇ ਵੱਲੋਂ।
ਬੋਲੇ ਸੋ ਨਿਹਾਲ।
ਗੁਰਪ੍ਰੀਤ ਕੌਰ, ਬੇਟੀ ਗੁਰਪ੍ਰੀਤ ਕੌਰ, ਡਾਟਰ ਆਫ ਅਮਰਜੀਤ ਸਿੰਘ ਢਿੱਲੋਂ, ਨਛੱਤਰ ਨਗਰ। ਕਮਲਜੀਤ ਕੌਰ, ਭੈਣ ਸੁਖਵਿੰਦਰਜੀਤ ਸਿੰਘ ਸੋਢੀ। ਕਮਲਜੀਤ ਕੌਰ, ਸਿਸਟਰ ਆਫ ਸੁਖਵਿੰਦਰਜੀਤ ਸਿੰਘ ਸੋਢੀ।
ਬੋਲੇ ਸੋ ਨਿਹਾਲ।
ਬੇਟੀ ਪ੍ਰਭ ਕੀਰਤ ਕੌਰ, ਡਾਕਟਰ ਆਫ ਤਰਨਦੀਪ ਸਿੰਘ ਗਿਲਪੱਤੀ, ਅਵਤਾਰ ਸਿੰਘ ਜੀ ਰਮਾਣਾ, ਬੀਬੀ Gurmel Kaur, retired nursing sister, civil ਹਸਪਤਾਲ ਬਠਿੰਡਾ। ਬੇਟੀ ਪ੍ਰਭ ਕੀਰਤ ਕੌਰ, ਡਾਕਟਰ ਆਫ ਤਰਨਦੀਪ ਸਿੰਘ ਗਿਲਪੱਤੀ, ਅਵਤਾਰ ਸਿੰਘ ਜੀ ਰਮਾਣਾ, ਬੀਬੀ Gurmel Kaur, retired nursing sister, civil ਹਸਪਤਾਲ ਬਠਿੰਡਾ। ਸਰਤਾਜ ਸਿੰਘ ਜੀ ਕਾਕਾ, ਭਾਈ ਮੱਤੀ ਦਾਸ ਨਗਰ। ਐਡਵੋਕੇਟ ਕੁਲਵੰਤ ਸਿੰਘ ਬਰਾੜ, ਐਡਵੋਕੇਟ ਕੁਲਵੰਤ ਸਿੰਘ ਜੀ ਬਰਾੜ।
ਸਤਿ ਸ੍ਰੀ ਅਕਾਲ। ਇੱਥੇ ਆ ਜਾਓ, ਆ ਜਾਓ, ਆ ਜਾਓ।
ਜਿਹੜੀਆਂ ਸੰਸਥਾਵਾਂ ਆਪਣੇ ਪੱਧਰ ਤੇ ਸੇਵਾ ਨਿਭਾ ਰਹੀਆਂ ਨੇ ਸਿਵਲ ਹਸਪਤਾਲ ਦੇ ਵਿੱਚ ਜਾਂ ਹੋਰ ਧਾਰਮਿਕ ਕੰਮਾਂ ਦੇ ਵਾਸਤੇ, ਅਵਤਾਰ ਸਿੰਘ ਜੀ ਕੈਂਥ, Shri Sukhmani Sahib Sewa Society, ਭਾਈ ਗੁਰਦਰਸ਼ਨ ਸਿੰਘ ਜੀ ਸੇਠੀ, ਸੁਖਮਨੀ ਸਾਹਿਬ ਸੇਵਾ ਸੁਸਾਇਟੀ, ਮੁੱਖ ਸੇਵਾਦਾਰ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਹਰਬੰਸ ਨਗਰ, ਜਿੱਥੋਂ ਰੋਜ਼ਾਨਾ ਦੁੱਧ ਦੀ ਸੇਵਾ ਜਿਹੜੀ ਹੈਗੀ ਹੈ ਹਸਪਤਾਲ ਦੇ ਵਿੱਚ ਜਾਂਦੀ ਹੈ। ਬਾਬਾ ਬੰਦਾ ਸਿੰਘ ਬਹਾਦਰ ਗੁਰੂ ਘਰ ਦੇ ਮੁੱਖ ਸੇਵਾਦਾਰ, ਜਿੱਥੋਂ ਰੋਜ਼ਾਨਾ ਦੁੱਧ ਦੀ ਸੇਵਾ ਜਾਂਦੀ ਹੈ ਹਸਪਤਾਲ ਦੇ ਵਿੱਚ। ਭਾਈ ਕਨ੍ਹਈਆ ਸੇਵਕ ਦਲ, ਜਿੱਥੋਂ ਚਾਹ ਦੀ ਸੇਵਾ ਜਾਂਦੀ ਹੈ, ਭਾਈ ਕਨ੍ਹਈਆ ਸੇਵਕ ਦਲ। ਗੁਰਦੁਆਰਾ ਸਿੰਘ ਸਭਾ ਦੇ ਮੁੱਖ ਸੇਵਾਦਾਰ ਜੇ ਪਹੁੰਚੇ ਨੇ ਹਰਦੀਪ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਆ ਕੇ ਸਨਮਾਨ ਪ੍ਰਾਪਤ ਕਰਨ। ਔਰ ਖਾਲਸਾ ਏਡ ਦੇ ਵੱਲੋਂ ਇੱਕ ਬਹੁਤ ਵੱਡਾ ਆਰਓ ਜਿਹੜਾ ਹੈ ਉੱਥੇ ਲਗਾਇਆ ਗਿਆ ਲੰਗਰਾਂ ਦੇ ਵਿੱਚ, ਉਹਨਾਂ ਨੂੰ ਬੇਨਤੀ ਹੈ।
ਸਤਿ ਸ੍ਰੀ ਅਕਾਲ।
ਡਾਕਟਰ ਜਗਰਾਜ ਸਿੰਘ ਜੀ ਸੰਧੂ, ਜਿਨ੍ਹਾਂ ਦੇ ਵੱਲੋਂ ਡਾਕਟਰ ਅਮਰਿੰਦਰ ਸਿੰਘ ਯਾਦਗਾਰੀ ਡਿਸਪੈਂਸਰੀ ਗੁਰਦੁਆਰਾ ਸਾਹਿਬ ਚੱਲਦੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਸਨਮਾਨ ਪ੍ਰਾਪਤ ਕਰਨ ਜੀ। ਸੋ ਇਹ ਸਾਰੇ ਪੱਕੇ ਲੰਗਰ ਸੀ। ਕੁਝ ਸੰਗਤਾਂ ਇੱਦਾਂ ਦੀਆਂ ਨੇ ਜਿਹੜੀਆਂ ਸਮੇਂ-ਸਮੇਂ ਸਿਰ ਸਹਿਯੋਗ ਕਰਦੀਆਂ ਰਹਿੰਦੀਆਂ ਨੇ, ਉਹਨਾਂ ਦੇ ਨਾਮ ਬੋਲਾਂਗੇ। ਜੀਤਮਲ ਠੇਕੇਦਾਰ, ਜਿਹੜੇ ਮੈਂ ਨਾਮ ਬੋਲੇ, ਜੇ ਕੋਈ ਰਹਿ ਗਿਆ ਕਿਸੇ ਕਾਰਨ, ਕਿਸੇ ਨੂੰ ਬਾਅਦ 'ਚ ਪਤਾ ਲੱਗ ਜਾਵੇ ਤਾਂ ਉਹ ਆ ਕੇ ਜ਼ਰੂਰ ਸਨਮਾਨ ਪ੍ਰਾਪਤ ਕਰਨ।
ਹਾਂ, ਰਣਜੀਤ ਸਿੰਘ ਬੁੱਟਰ ਜੋ ਕੋਟ ਸ਼ਮੀਰ ਦੀ ਹਾਜ਼ਰੀ ਲਵਾ ਗਏ ਨੇ, ਉਹਨਾਂ ਨੂੰ ਬੇਨਤੀ ਹੈ। ਇੱਕ ਜਗਰਾਜ ਸਿੰਘ ਜੀ ਸਾਬਕਾ ਪ੍ਰਧਾਨ ਨੇ, ਉਹਨਾਂ ਦਾ ਨਾਮ ਬੋਲਿਆ ਗਿਆ ਸੀ। ਸੋ ਅੱਗੇ ਜੀਤਮਲ, ਉਹਨਾਂ ਦੇ ਪਰਿਵਾਰ ਦੇ ਵੱਲੋਂ ਹਰ ਮਹੀਨੇ ਬੇਸਨ ਦੀ ਸੇਵਾ ਕੀਤੀ ਜਾਂਦੀ ਹੈ।
ਹਾਂਜੀ ਬਾਬਾ ਜੀ।
ਵਿੱਕੀ ਲੰਬਰਦਾਰ ਐਮਸੀ ਬਠਿੰਡਾ, ਭੋਜਰਾਜ ਗੁਪਤਾ ਜੀ ਸਾਰੇ ਫਾਰਮਾਸਿਸਟਾਂ ਦੀ ਤਰਫੋਂ ਜੇ ਪਹੁੰਚੇ ਨੇ, ਜਾਂ ਜਗਦੀਸ਼ ਬਾਂਸਲ, ਕੋਈ ਦੋਨਾਂ ਚੋਂ ਆ ਕੇ ਸਨਮਾਨ ਪ੍ਰਾਪਤ ਕਰ ਸਕਦਾ। ਬਾਬੂ ਸਿੰਘ ਜੀ ਜਟਾਣਾ, ਸ਼ੀਸ਼ ਮਹਿਲ ਕਲੋਨੀ, ਜਸਵੰਤ ਸਿੰਘ ਜੀ ਜੋ ਲੱਕੜ ਅਤੇ ਆਟੇ ਦੀ ਸੇਵਾ ਕਰਦੇ ਨੇ। ਅੰਮ੍ਰਿਤਪਾਲ ਸਿੰਘ ਹਰ ਮਹੀਨੇ 1 ਕੁਆਂਟਲ 30 ਕਿਲੋ ਆਟੇ ਦੀ ਸੇਵਾ ਹੁੰਦੀ ਹੈ, ਉਹਨਾਂ ਨੂੰ ਬੇਨਤੀ ਹੈ।
ਬੋਲੇ ਸੋ ਨਿਹਾਲ।
ਫਾਰਮਾਸਿਸਟ ਸਟਾਲ ਵੱਲੋਂ ਜਗਦੀਸ਼ ਰਾਏ ਜੀ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਅੰਮ੍ਰਿਤਪਾਲ ਸਿੰਘ ਜੀ ਜੋ ਹਰ ਮਹੀਨੇ ਆਟੇ ਦੀ ਸੇਵਾ ਕਰਦੇ ਨੇ। ਮਹਿੰਦਰ ਸਿੰਘ ਬੰਗੀ, ਭਾਈ ਮਤੀ ਦਾਸ ਨਗਰ, ਉਹਨਾਂ ਦੇ ਪਰਿਵਾਰ ਦੇ ਵੱਲੋਂ ਵੀ ਸੇਵਾ ਆਈ ਸੀ, ਉਹਨਾਂ ਨੂੰ ਬੇਨਤੀ ਹੈ।
ਸਤਿ ਸ੍ਰੀ ਅਕਾਲ।
ਬਲਤੇਜ ਸਿੰਘ ਜੀ ਗੁਰੂ ਤੇਗ ਬਹਾਦਰ ਨਗਰ ਤੋਂ ਇੱਥੇ ਹਾਜ਼ਰੀ ਲਵਾਉਂਦੇ ਰਹਿੰਦੇ ਨੇ, ਉਹਨਾਂ ਨੂੰ ਬੇਨਤੀ ਹੈ। Mankirat Singh ji son of Harmandar Singh, Ajitpal son of Jaswant Singh, Madan ਪਰਿਵਾਰ, Shrimati Vishali daughter of Shashi Sikka, ML Tuteja,
ਬੋਲੇ ਸੋ ਨਿਹਾਲ।
Surinder Singh bank manager Model Town, ਉਹਨਾਂ ਨੂੰ ਬੇਨਤੀ ਹੈ। ਭਾਈ ਰਜਿੰਦਰ ਸਿੰਘ ਜੀ ਜੋ ਧੰਨ ਗੁਰੂ ਨਾਨਕ ਦੇ ਨਾਮ ਦੇ ਉੱਤੇ ਸੇਵਾ ਕਰਦੇ ਨੇ। ਸ਼੍ਰੀ ਲਲਿਤ ਕੁਮਾਰ ਜੀ, ਲਲਿਤ ਕੁਮਾਰ ਕਹਿ ਬਲਦੇਵ ਭੁੱਲਰ ਸਬਜ਼ੀ ਮੰਡੀ ਤੋਂ ਸੇਵਾ ਆਉਂਦੀ ਹੈ। ਸ੍ਰੀ ਪ੍ਰਕਾਸ਼ ਕੁਮਾਰ ਜੀ ਸਬਜ਼ੀ ਮੰਡੀ ਤੋਂ ਸੇਵਾ ਆਉਂਦੀ ਹੈ। ਸੋ ਤਕਰੀਬਨ ਸਮਾਪਤੀ ਹੈ ਜੀ, 5 ਮਿੰਟ ਦਾ ਸਮਾਂ ਹੋਰ, ਵੱਧ ਤੋਂ ਵੱਧ ਪ੍ਰਧਾਨ ਸਾਹਿਬ ਨੇ ਧੰਨਵਾਦ ਕਰਨਾ ਹੈ, ਸੋ ਬੈਠਣ ਦੀ ਕਿਰਪਾਲਤਾ ਕਰਨੀ ਹੈ।
ਬਾਬਾ ਜੀ।
ਗੁਰਦੁਆਰਾ ਪ੍ਰਬੰਧਕ ਕਮੇਟੀ ਲਾਲਿਆਣਾ ਤੋਂ ਪਹੁੰਚੀ ਹੈ, ਉਹਨਾਂ ਦੇ ਮੁੱਖ ਸੇਵਾਦਾਰ ਨੂੰ ਬੇਨਤੀ ਹੈ ਕਿ ਉਹ ਵੀ ਸਨਮਾਨ ਪ੍ਰਾਪਤ ਕਰਨ ਜੀ। ਗੁਰਦੁਆਰਾ ਪ੍ਰਬੰਧਕ ਕਮੇਟੀ ਫਰੀਦ ਨਗਰ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆ ਕੇ ਸਨਮਾਨ ਪ੍ਰਾਪਤ ਕਰਨ।
ਬੋਲੇ ਸੋ ਨਿਹਾਲ।
ਸੋ ਭਾਈ ਹਰਬੰਸ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਜੋ ਕਥਾ ਦੇ ਵਿੱਚ ਸਹਿਯੋਗ ਕਰਦੇ ਨੇ, ਆ ਕੇ ਸਨਮਾਨਿਤ ਕਰਨ। ਸੋ ਅਖੀਰ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਭਾਈ ਜਗਰਾਜ ਸਿੰਘ ਜੀ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਨਗੇ।
ਬੋਲੇ ਸੋ ਨਿਹਾਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਧੰਨ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀਆਂ ਦਾ ਪ੍ਰਕਾਸ਼ ਦਿਹਾੜਾ ਮਨਾ ਰਹੀ ਸੰਗਤ, ਪਿਆਰ ਤੇ ਸਤਿਕਾਰ ਨਾਲ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਪਿੰਡਾਂ ਦੀਆਂ ਪੰਚਾਇਤਾਂ, ਸਮੁੱਚੇ ਬਠਿੰਡਾ ਸ਼ਹਿਰ ਦੀਆਂ ਸੰਗਤਾਂ ਤੇ ਜਿਹੜੇ ਮਹੱਲੇ ਦੇ ਵਿੱਚ ਭਾਈ ਮਤੀ ਦਾਸ, ਨਛੱਤਰ ਨਗਰ, ਜੋਗਾ ਨਗਰ ਔਰ ਸਿਰਮਲ ਕਲੋਨੀ ਵੱਲੋਂ ਹੱਥੀਂ ਸੇਵਾ ਕੀਤੀ ਜਾਂਦੀ ਹੈ। ਖਾਸ ਕਰਕੇ ਬੀਬੀਆਂ ਜੋ 3 ਤੋਂ 4 ਘੰਟੇ ਵਿੱਚ ਪ੍ਰਸ਼ਾਦੇ ਤਕਰੀਬਨ 65 ਕਿਲੋ ਆਟਾ ਹਰ ਰੋਜ਼ ਬਣਦਾ ਹੈ। ਬਹੁਤ ਧੰਨਵਾਦ ਕਰਦਾ ਮੈਂ ਇਹਨਾਂ ਦਾ ਸਪੈਸ਼ਲ। ਜੇ 2 ਮਿੰਟ ਹੈਗੇ ਨੇ, ਇਹ ਇੱਕ ਲੜਾਈ ਆ, ਜਿਵੇਂ ਬੰਦਾ ਇੱਕ ਪਰਿਵਾਰ ਵਾਸਤੇ ਲੜਾਈ ਲੜਦਾ। ਮੈਂ ਸੋਚ ਰਿਹਾ ਬੈਠਾ, ਮੈਂ ਇੱਕ ਆਰਮੀ ਤੋਂ ਆ, ਜਿਵੇਂ ਤੁਸੀਂ ਸਪੋਰਟ ਕਰਦੇ ਹੋ, ਜਿਵੇਂ ਕਿ ਆਰਮੀ ਲੜਾਈ ਲੜਦੀ ਹੈ, ਮੈਂ ਇਨਫੈਂਟਰੀ ਤੋਂ ਆ, ਅਸੀਂ ਕਬਜ਼ਾ ਕਰਦੇ ਹਾਂ ਜਾ ਕੇ ਉਹ ਜਗ੍ਹਾ ਤੇ। ਜਿਹੜੀ ਸਪੋਰਟ ਹੁੰਦੀ ਹੈ ਉਹ ਏਅਰਫੋਰਸ ਸਪੋਰਟ ਕਰਦੀ ਹੈ, ਉਦੋਂ ਬਾਅਦ ਚ ਆਰਟੀ ਸਪੋਰਟ ਕਰਦੀ ਹੈ, ਕਈ ਹੋਰ ਜਿਹੜੇ ਆਲੇ ਨੇ, ਜਿਵੇਂ ਹੁਣ ਡਰੋਨ ਚੱਲ ਰਹੇ ਨੇ, ਇਹ ਸਪੋਰਟ ਕਰਦੇ ਨੇ। ਇਸ ਤਰ੍ਹਾਂ ਤੁਸੀਂ ਉਹ ਚੀਜ਼ ਹੋ, ਤੁਸੀਂ ਆਰਟੀ ਹੋ, ਤੁਸੀਂ ਡਰੋਨ ਹੋ, ਉਹ ਤੁਸੀਂ ਸੇਵਾ ਕਰਦੇ ਹੋ ਤੇ ਅਸੀਂ ਇਨਫੈਂਟਰੀ ਵਾਲੇ ਤਾਂ ਸਿਰਫ ਜਾ ਕੇ ਹੱਥੀਂ ਸੇਵਾ ਕਰਨ ਵਾਲੇ ਹਾਂ। ਤੁਹਾਡਾ ਬਹੁਤ ਵੱਡਾ ਯੋਗਦਾਨ ਹੈ ਲੜਾਈ ਦੇ ਵਿੱਚ। ਜਿਹੜੇ ਮੇਰੇ ਵੀਰ ਬੈਠੇ ਨੇ 30-35% ਇੱਥੇ, ਉਹਨਾਂ ਨੂੰ ਪੁੱਛ ਕੇ ਦੇਖੋ, ਤੁਹਾਡਾ ਸਭ ਤੋਂ ਵੱਡਾ ਯੋਗਦਾਨ ਹੈ। ਹੱਥੀਂ ਸੇਵਾ ਕਰ ਕਹਿੰਦੇ ਹਾਂ, ਪਰ ਜਿਹੜਾ ਤੁਸੀਂ ਯੋਗਦਾਨ ਦਿੰਦੇ ਹੋ, ਤੁਸੀਂ ਸਾਨੂੰ ਇੰਨੀ ਵੱਡੀ ਮਤਲਬ ਇੱਜ਼ਤ ਰਿਸਪੈਕਟ ਬਖਸ਼ ਕਰਦੇ ਹੋ, ਮੈਂ ਤੁਹਾਡਾ ਬਹੁਤ ਰਿਣੀ ਹਾਂ। ਕਿਉਂਕਿ ਟਾਈਮ ਜ਼ਿਆਦਾ ਹੋ ਗਿਆ, ਇਸ ਲਈ ਮੈਂ ਧੰਨਵਾਦ ਕਰਦਾ ਦੁਬਾਰਾ ਫੇਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਨੈਬ ਸਿੰਘ ਜੀ ਜੋ ਪ੍ਰੈਸ ਰਿਪੋਰਟਰ ਨੇ ਜੀ ਦੇ, ਉਹਨਾਂ ਨੂੰ ਬੇਨਤੀ ਹੈ ਕਿ ਸਨਮਾਨ ਪ੍ਰਾਪਤ ਕਰਨ। ਇੱਕ ਬੀਬੀ ਸੁਨੀਤਾ ਦੇਵੀ ਬੇਅੰਤ ਸਿੰਘ ਨਗਰ ਤੋਂ, ਉਹ ਇੱਥੇ ਬੈਠੇ ਨੇ ਪਰਿਵਾਰ ਦੇ ਨਾਲ।
ਸਤਿ ਸ੍ਰੀ ਅਕਾਲ।
ਇੱਕ ਸੂਚਨਾ ਹੈ, Shri Sukhmani Sahib Sewa Society ਦੇ ਵੱਲੋਂ ਬੱਚਿਆਂ ਲਈ ਗੁਰਮਤਿ ਟ੍ਰੇਨਿੰਗ ਕੈਂਪ ਮਿਤੀ 9 ਤੋਂ 15 ਜੂਨ ਤੱਕ ਸਵੇਰੇ 8 ਵਜੇ ਤੋਂ 12 ਵਜੇ ਤੱਕ ਗੁਰਦੁਆਰਾ ਭਾਈ ਜਗਤਾ ਜੀ ਵਿਖੇ ਹੋਣਗੇ।
ਬੋਲੇ ਸੋ ਨਿਹਾਲ।
ਔਰ ਮਿਤੀ 9 ਤੋਂ 16 ਜੂਨ ਤੱਕ ਸ਼ਾਮ ਨੂੰ 7 ਤੋਂ 9, 7 ਤੋਂ 9:30 ਵਜੇ ਤੱਕ ਗੁਰਦੁਆਰਾ ਜਗਤਾ ਜੀ ਵਿਖੇ ਵਿਸ਼ੇਸ਼ ਸਮਾਗਮ ਹੋਣਗੇ। ਸਾਰਿਆਂ ਨੇ ਉੱਥੇ ਹਾਜ਼ਰੀ ਲਗਾਉਣ ਦੀ ਕਿਰਪਾਲਤਾ ਕਰਨੀ। ਬੱਚਿਆਂ ਲਈ ਪ੍ਰੋਗਰਾਮ 9 ਜੂਨ ਤੋਂ 15 ਜੂਨ ਤੱਕ ਸਵੇਰੇ 8 ਵਜੇ ਤੋਂ 12 ਵਜੇ ਤੱਕ ਦਾ ਔਰ ਗੁਰਮਤਿ ਸਮਾਗਮ ਜਿਹੜੇ ਹੈਗੇ ਆ, ਉਹ ਸ਼ਾਮ ਨੂੰ 7 ਤੋਂ 9:30 ਵਜੇ ਤੱਕ ਦੇ ਨੇ। ਇਹਨਾਂ ਤੋਂ ਬਿਨਾਂ ਸ਼ਾਮ ਨੂੰ 4 ਤੋਂ 6 ਵਜੇ ਤੱਕ ਵੱਖ-ਵੱਖ ਪਿੰਡਾਂ ਦੇ ਵਿੱਚ ਗੁਰਮਤਿ ਕੈਂਪ ਲਗਾਏ ਜਾਣਗੇ। ਸੋ ਵੱਧ ਤੋਂ ਵੱਧ ਲਾਹੇ ਪ੍ਰਾਪਤ ਕਰਨ।
ਇੱਕ ਨਾ ਇਹ ਤਿੰਨ ਗਿਫਟ ਕੋਟ ਸ਼ਮੀਰ ਲੈ ਜਾਓ ਗੁਰਦੁਆਰਾ ਸਾਹਿਬ।
ਇੱਕ ਕੋਟ ਸ਼ਮੀਰ ਦੇ ਵਾਸਤੇ, ਦੋ ਗੁਰੂ ਘਰਾਂ ਦੇ ਵਾਸਤੇ ਔਰ ਇੱਕ ਖੂਹ ਦੇ ਵਾਸਤੇ ਜਿਹੜਾ ਹੈ ਉਹ ਲੈ ਕੇ ਜਾਣ ਜੀ, ਉੱਥੇ ਲਗਾ ਲੈਣ। ਭਾਈ ਗੁਰਾਂ ਦਿੱਤਾ ਜੀ ਨੂੰ ਬੇਨਤੀ ਹੈ ਕਿ ਉਹ ਆ ਕੇ ਲੈ ਜਾਣ ਇੱਥੋਂ ਸਮਾਪਤੀ ਤੇ। ਸੋ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਕਿਉਂਕਿ ਇਹ ਕੰਮ ਥੋੜ੍ਹਾ ਜਿਹਾ ਔਖਾ ਵੀ ਹੈ ਤੇ ਬਹੁਤ ਸਾਰੀਆਂ ਗਲਤੀਆਂ ਰਹਿ ਗਈਆਂ ਹੋਣਗੀਆਂ, ਕਿਸੇ ਦਾ ਨਾਮ ਹੋ ਸਕਦਾ ਕੋਈ ਰਹਿ ਗਿਆ ਹੋਵੇ। ਹਾਂ, ਇੱਕ ਭਾਈ ਨਿਰਮਲ ਸਿੰਘ ਜੀ ਸ਼ਾਂਤ ਸਿਟੀ ਤੋਂ ਇੱਥੇ ਸੰਗਤ ਲੈ ਕੇ ਪਹੁੰਚੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆ ਕੇ ਸਨਮਾਨ ਪ੍ਰਾਪਤ ਕਰਨ ਜੀ। ਭਾਈ ਨਿਰਮਲ ਸਿੰਘ ਜੀ, ਸ਼ਾਂਤ ਸਿਟੀ। ਇਸ ਤੋਂ ਬਾਅਦ ਸਤਿਗੁਰਾਂ ਦੀ ਪਵਿੱਤਰ ਦੇਗ ਬਾਹਰ ਵਰਤੀ ਜਾਵੇਗੀ। ਸੋ ਉੱਥੋਂ ਦੇਗ ਲੈਣ ਦੀ ਕਿਰਪਾਲਤਾ ਕਰਨ ਜੀ। ਬਾਹਰ ਕਾਊਂਟਰ ਲੱਗਿਆ, ਉੱਥੋਂ ਸਾਰੀ ਸੰਗਤ ਦੇਗ ਪ੍ਰਾਪਤ ਕਰੇ ਔਰ ਥੱਲੇ ਲੰਗਰ ਤਿਆਰ ਨੇ, ਸਾਰਿਆਂ ਨੇ ਲੋੜ ਅਨੁਸਾਰ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨ। ਬਹੁਤ ਬਹੁਤ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਿਸ਼ਤੇਦਾਰ ਕਰ ਦੋ ਤੇ ਗੜਬੜ ਤਾਂ ਹੈਗੀ ਲੱਗਦੀ।
ਮੈਂ ਤਾਂ ਨਹੀਂ ਕਰਦਾ ਤੁਹਾਡੀ ਫੋਟੋ।
ਤੇਰੀ ਲੱਗਣੀ ਹੈ, ਕਰ ਲੈ।
ਹਾਂ, ਤੇਰੀ ਆਈ ਜਾਂਦੀ ਹੈ।